ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ Akali Dal ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਦੇ ਹੱਕ ਵਿੱਚ ਕਈ ਆਗੂ ਆ ਗਏ ਨੇ, ਤਾਂ ਦੂਜੇ ਪਾਸੇ ਉਹਨਾਂ ਦਾ ਵਿਰੋਧ ਕਰਨ ਵਾਲੇ ਆਗੂਆਂ ਦੀਆਂ ਪ੍ਰਤੀਕਿਰਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਦੱਸ ਦੇਈਏ ਕਿ Sukhbir Badal ਕਰੀਬ ਸੋਲਾਂ ਸਾਲ ਤੱਕ ਪਾਰਟੀ ਦੀ ਪ੍ਰਧਾਨਗੀ ਕੀਤੀ ਉਹਨਾਂ ਨੇ। ਇਸ ਦੌਰਾਨ ਵੱਖ-ਵੱਖ ਚੋਣਾਂ ਦੌਰਾਨ ਉਹਨਾਂ ਦੀ ਪ੍ਰਧਾਨਗੀ ਨੂੰ ਚੁਣੌਤੀ ਦਿੱਤੀ ਗਈ। ਪਾਰਟੀ ਦੇ ਅੰਦਰੋਂ ਹੀ ਉਹਨਾਂ ਖਿਲਾਫ ਬਾਗੀ ਸੁਰਾਂ ਉੱਠੀਆਂ। Akali Dal ਸੁਧਾਰ ਲਹਿਰ ਦੇ ਆਗੂਆਂ ਵੱਲੋਂ Sukhbir Badal ਦੇ ਅਸਤੀਫੇ ਦਾ ਸਵਾਗਤ ਕੀਤਾ ਗਿਆ, ਤਾਂ ਦੂਜੇ ਪਾਸੇ Sukhbir Badal ਧੜੇ ਦੇ ਆਗੂਆਂ ਵੱਲੋਂ ਕਿਹਾ ਗਿਆ ਹੈ ਕਿ ਪਾਰਟੀ ਵੱਲੋਂ ਛੇਤੀ ਹੀ ਨਵਾਂ ਪ੍ਰਧਾਨ ਚੁਣਿਆ ਜਾਵੇਗਾ, ਇਸ ਲਈ ਦਸੰਬਰ ਮਹੀਨੇ ਵਿੱਚ ਮੀਟਿੰਗ ਸੱਦੀ ਗਈ ਹੈ। ਦੂਜੇ ਪਾਸੇ ਵਰਕਿੰਗ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਵੀ ਮੀਟਿੰਗ ਸੱਦ ਲਈ ਹੈ। ਫਿਲਹਾਲ ਬਲਜੀਤ ਸਿੰਘ ਦਾਦੂਵਾਲ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਜਾਣਾਂਗੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਤੇ ਉਹਨਾਂ ਦੀ ਕੀ ਪ੍ਰਤੀਕਿਰਿਆ ਹੈ।
ਫਿਲਹਾਲ ਇਸ ਵੇਲੇ Jathedar Baljit Singh Daduwal ਸਾਡੇ ਨਾਲ ਜੁੜ ਚੁੱਕੇ ਨੇ। ਦਾਦੂਵਾਲ ਜੀ, Sukhbir Badal ਵੱਲੋਂ ਅਸਤੀਫਾ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ, ਤੁਹਾਡੀ ਪ੍ਰਤੀਕਿਰਿਆ?
ਦੇਖੋ ਜੀ, ਇਹ ਤਾਂ ਇੱਕ ਨਾ ਇੱਕ ਦਿਨ ਹੋਣਾ ਹੀ ਸੀਗਾ, ਅੱਜ ਨਾ ਦਿੰਦੇ ਕੱਲ੍ਹ ਦੇਣਾ ਪੈਣਾ ਸੀ, ਕਿਉਂਕਿ ਪੰਥ ਤੇ ਪੰਜਾਬ ਤਾਂ ਪਹਿਲਾਂ ਹੀ ਅਸਤੀਫਾ ਲੈ ਚੁੱਕਾ ਸੀ ਸੁਖਬੀਰ ਸਿੰਘ ਬਾਦਲ ਦਾ। ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਤੋਂ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਪੰਥ ਤਾਂ ਵਾਪਸ ਲੈ ਚੁੱਕਾ ਹੈ, ਜਥੇਦਾਰਾਂ ਦਾ ਐਲਾਨ ਬਾਕੀ ਹੈ। ਜਥੇਦਾਰ ਕਦੋਂ ਕਰਨਗੇ ਇਹਦਾ ਮੌਕਾ ਦੱਸੇਗਾ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਜਿਹੜਾ ਹੈ ਉਹ ਪੰਥ ਤੇ ਪੰਜਾਬ ਤਾਂ ਲੈ ਚੁੱਕਾ ਹੈ, ਜਦੋਂ ਕਿ ਉਹਨਾਂ ਨੂੰ ਹਾਸ਼ੀਏ ਤੇ ਲੈ ਗਿਆ ਪੰਥ ਤੇ ਪੰਜਾਬ। ਪਰ ਅੱਜ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਬੜੀ ਦੇਰੀ ਕਰ ਦਿੱਤੀ ਅਸਤੀਫਾ ਦਿੰਦਿਆਂ ਵੀ, ਬੜੀ ਪਕੜ ਬਣਾ ਕੇ ਰੱਖੀ, ਬੜਾ ਉਹਨਾਂ ਨੇ ਮਤਲਬ ਜਿਹੜਾ ਸੀਗਾ ਚਿੰਬੜ ਕੇ ਰਹੇ, ਬੜਾ ਲਾਲਚ ਕੀਤਾ, ਛੱਡਣਾ ਨਹੀਂ ਸੀ ਚਾਹੁੰਦੇ, ਪਰ ਹਾਲਾਤ ਅੱਜ ਐਸੇ ਬਣ ਗਏ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਿਆ। ਪਰ ਮੈਂ ਸਮਝਦਾ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਦੇ ਕਾਰਜਕਾਲ ਦਾ ਸਭ ਤੋਂ ਕਾਲਾ ਜੇਕਰ ਕੋਈ ਵਰਕਾ ਲਿਖਿਆ ਜਾਊ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਲਿਖਿਆ ਜਾਊਗਾ। ਭਾਵੇਂ ਕਿ ਬਾਦਲ ਪਰਿਵਾਰ ਦਾ ਹੀ ਸਿੱਖ ਇਤਿਹਾਸ ਦੇ ਵਿੱਚ ਕਾਲਾ ਵਰਕਾ ਲਿਖਿਆ ਜਾਣਾ ਕਿ ਜੋ ਇਹਨਾਂ ਨੇ ਪੰਥ ਤੇ ਪੰਜਾਬ ਦਾ, ਪੰਥਕ ਸੰਸਥਾਵਾਂ ਦਾ ਘਾਣ ਕੀਤਾ। ਤੁਸੀਂ ਦੇਖੋ ਨਾ, ਇਹਨਾਂ ਨੂੰ ਆਪਣੇ ਪਰਿਵਾਰ ਤੋਂ ਬਿਨਾਂ ਕੁਛ ਦਿਸਿਆ ਹੀ ਨਹੀਂ ਕਦੇ। ਸੈਂਟਰ ਦੇ ਵਿੱਚ ਵੀ ਜਦੋਂ ਸਾਂਝੀ ਅਲਾਇੰਸ ਦੇ ਨਾਲ ਜਦੋਂ ਸਾਂਝੀਵਾਲਤਾ ਦੇ ਨਾਲ ਸਰਕਾਰ ਬਣਾਉਂਦੇ ਸੀ, ਤਾਂ ਜਦੋਂ ਵਜ਼ੀਰੀ ਦੀ ਗੱਲ ਆਉਂਦੀ ਸੀ ਤਾਂ ਉਦੋਂ ਕਦੇ ਸੁਖਬੀਰ ਸਿੰਘ ਬਾਦਲ, ਕਦੇ ਹਰਸਿਮਰਤ ਕੌਰ ਬਾਦਲ, ਦੂਸਰਾ ਅਕਾਲੀ ਕਦੇ ਚੇਤੇ ਹੀ ਨਹੀਂ ਸੀ ਆਇਆ। ਔਰ ਇਸੇ ਤਰ੍ਹਾਂ ਹੁਣ ਜੇਕਰ ਸੁਖਬੀਰ ਸਿੰਘ ਬਾਦਲ ਤੇ ਪਾਬੰਦੀ ਲਾਈ ਸੀ ਤਾਂ ਸਾਰਾ Akali Dal ਹੀ ਇਹਨਾਂ ਨੇ ਕਹਿੰਦੇ ਵੀ ਇਹ ਇਲੈਕਸ਼ਨ ਨਹੀਂ ਲੜੇਗਾ, ਜਿਹੜੀ ਬਾਈ ਇਲੈਕਸ਼ਨ ਹੈ। ਮਤਲਬ ਇਹਨਾਂ ਨੇ ਸਾਰਾ ਗੁਰ ਪੰਥ ਤੇ ਪੰਜਾਬ ਜਿਹੜਾ ਸੀ ਉਹਨੂੰ ਨਕਾਰ ਕੇ ਪਰਿਵਾਰ ਨੂੰ ਮੂਹਰੇ ਰੱਖਿਆ। ਤਾਂ ਹੀ ਤੇਰਾਂ ਸੀਟਾਂ ਦੇ ਉੱਤੇ ਬਾਰਾਂ ਤੇ ਜ਼ਮਾਨਤ ਜ਼ਬਤ ਤੇ ਤੇਰ੍ਹਵੀਂ ਸੀਟ ਬਚਾਉਣ ਵਾਸਤੇ ਸਾਰੀ ਤਾਕਤ ਜਿਹੜੀ ਸੀ ਬਠਿੰਡੇ ਝੋਕ ਦਿੱਤੀ। ਸੋ ਇਸ ਤਰੀਕੇ ਦੇ ਨਾਲ ਮੈਂ ਸਮਝਦਾ ਕਿ ਸ਼੍ਰੋਮਣੀ Akali Dal ਦੇ ਇਤਿਹਾਸ ਵਿੱਚ ਜੇਕਰ ਸਭ ਤੋਂ ਕਾਲਾ ਵਰਕਾ ਕੋਈ ਲਿਖਿਆ ਜਾਊ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਤੇ ਬਾਦਲ ਪਰਿਵਾਰ ਦਾ ਜਿਹੜਾ ਇਹਦੇ ਵਿੱਚ ਯੋਗਦਾਨ ਰਿਹਾ ਪੰਥ ਤੇ ਪੰਜਾਬ ਦੇ ਘਾਣ ਦੇ ਵਿੱਚ।
Jathedar ਜੀ, ਇੱਕ ਸਮੇਂ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਸੀ ਸ਼੍ਰੋਮਣੀ Akali Dal. ਹੁਣ ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ Akali Dal ਦੇ ਅੰਦਰੋਂ ਹੀ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਜਿਹੜੀ ਸੁਧਾਰ ਲਹਿਰ ਚਲਾ ਰਹੇ ਨੇ ਆਗੂ, ਉਹਨਾਂ ਵੱਲੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਹੁਣ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ ਹੈ, ਕਿ ਲੱਗਦਾ ਹੈ ਕਿ ਪਾਰਟੀ ਮੁੜ ਤੋਂ ਉਸ ਲੀਹ ਤੇ ਆ ਪਾਏਗੀ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਸੁਧਾਰ ਲਹਿਰ ਦੀ ਗੱਲ ਕਰਦੇ ਉਹ ਵੀ ਤਾਂ ਨਾਲ ਹੀ ਸੀ ਉਦੋਂ, ਮਲਾਈਆਂ ਸਾਂਝੀਆਂ ਖਾਧੀਆਂ ਉਹਨਾਂ ਨੇ ਵੀ, ਸੱਤਾ ਭੋਗੀ ਹੈ ਸਾਰੇ ਹੀ। ਹੁਣ ਉਹ ਉਹ Sukhbir Badal ਦੇ ਗਲ ਪਾ ਕੇ ਸੁਰਖਰੂ ਨਹੀਂ ਹੋ ਸਕਦੇ। ਅਸੀਂ ਕਹਿ ਸਕਦੇ ਹਾਂ ਕੋਈ ਵੀ ਗੱਲ, ਪਰ ਉਹ ਨਹੀਂ ਕਹਿ ਸਕਦੇ ਕਿਉਂਕਿ ਉਹ ਤਾਂ ਉਦੋਂ ਸੱਤਾ ਦੇ ਵਿੱਚ ਨਾਲ ਸੀਗੇ। ਹਾਂ, ਸ਼੍ਰੋਮਣੀ Akali Dal ਨੂੰ ਹਾਸ਼ੀਏ ਤੇ ਬਾਦਲ ਪਰਿਵਾਰ ਤੇ ਇਹਨਾਂ ਦੇ ਜੋਟੀਦਾਰ ਲਗਾਏ ਆ, ਪਰ ਹੁਣ ਸ਼੍ਰੋਮਣੀ Akali Dal ਉੱਭਰੇਗਾ। ਸ਼੍ਰੋਮਣੀ Akali Dal ਦੀ ਪੰਥ ਨੂੰ, ਪੰਜਾਬ ਨੂੰ ਲੋੜ ਹੈ। ਸ਼੍ਰੋਮਣੀ Akali Dal ਦਾ ਪਹਿਲਾ ਸ਼ਾਨਾ ਮੱਤਾ ਇਤਿਹਾਸ ਰਿਹਾ ਤੇ ਅਸੀਂ ਸਾਰੇ ਚਾਹੁੰਦੇ ਹਾਂ ਕਿ ਸ਼੍ਰੋਮਣੀ Akali Dal ਉੱਭਰੇ, ਪੰਥ ਤੇ ਪੰਜਾਬ ਦੀ ਅਗਵਾਈ ਖੇਤਰੀ ਪਾਰਟੀ ਆ ਉਹ ਕਰੇ। ਸ਼੍ਰੋਮਣੀ Akali Dal, ਤੁਸੀਂ ਮੇਰਾ ਅੱਜ ਦਾ ਜਿਹੜਾ ਇਹ ਬਿਆਨ ਹੈ ਇਹਨੂੰ ਤੁਸੀਂ ਰਿਕਾਰਡ ਕਰਕੇ ਤੇ ਤੁਸੀਂ ਇਹ ਆਪਣੇ ਜਿਹੜਾ ਲਾਇਬ੍ਰੇਰੀ 'ਚ ਰੱਖ ਲਿਓ ਤੇ ਉਸ ਦਿਨ ਇਹਨੂੰ ਤੁਸੀਂ ਉਸ ਦਿਨ ਵੀ ਦੁਬਾਰਾ ਸੁਣਾਇਓ ਕਿ ਸ਼੍ਰੋਮਣੀ Akali Dal ਉੱਭਰੇਗਾ, ਪੰਥ ਤੇ ਪੰਜਾਬ ਦੀ ਅਗਵਾਈ ਕਰੇਗਾ, ਪਰ ਉਹਦੇ ਬਾਦਲ ਪਰਿਵਾਰ ਤੋਂ ਰਹਿਤ ਹੋਏਗਾ। ਪੰਥ ਤੇ ਪੰਜਾਬ ਦੇ ਜਿਹੜੇ
ਹਾਂ ਬਿਲਕੁਲ, ਮੈਂ ਜਥੇਦਾਰ ਇਹ ਸਵਾਲ ਕਰਨਾ ਚਾਹ ਰਿਹਾ ਸੀ ਕਿ ਬਾਦਲ ਪਰਿਵਾਰ ਜਾਂ ਬਾਦਲ ਪਰਿਵਾਰ ਦੀ ਜਿਹਨੂੰ ਛਤਰ ਛਾਇਆ, ਉਸ ਤੋਂ ਇਲਾਵਾ ਜੇ ਕੋਈ ਕੋਈ ਪ੍ਰਧਾਨ ਬਣਦਾ, ਤੁਸੀਂ ਹਮਾਇਤ ਕਰੋਗੇ ਉਸ ਦੀ?
ਬਿਲਕੁਲ, ਇਹ ਜਿਹੜਾ ਹੈਗਾ ਬਾਦਲ ਪਰਿਵਾਰ ਤੋਂ ਬਿਨਾਂ ਸ਼੍ਰੋਮਣੀ Akali Dal ਜਿਹੜਾ ਉੱਭਰੇਗਾ ਉਹਦੇ ਵਿੱਚ ਸਾਡਾ ਪੂਰਾ ਯੋਗਦਾਨ ਹੋਏਗਾ। ਪੰਥ ਦਾ, ਪੰਜਾਬ ਦਾ ਅਸੀਂ ਉਹਨੂੰ ਪੂਰਾ ਸਮਰਥਨ ਕਰਾਂਗੇ ਕਿ ਪੰਥ ਤੇ ਪੰਜਾਬ ਦੀ ਅਗਵਾਈ ਜਿਹੜਾ ਸ਼੍ਰੋਮਣੀ Akali Dal ਬਾਦਲ ਪਰਿਵਾਰ ਤੋਂ ਰਹਿਤ ਹੋ ਕੇ ਕਰੇ, ਕਿਉਂਕਿ ਬਾਦਲ ਪਰਿਵਾਰ ਅਮਰਵੇਲ ਬਣ ਕੇ ਪੰਥ ਤੇ ਪੰਜਾਬ ਤੇ Akali Dal ਤੇ ਛਾਇਆ ਪਿਆ ਸੀ, ਜਿਹਨੇ ਅਮਰਵੇਲ ਜਿਸ ਤਰ੍ਹਾਂ ਦਰਖਤ ਦਾ ਨੁਕਸਾਨ ਕਰਦੀ, ਇਸੇ ਤਰ੍ਹਾਂ ਪੰਥ ਤੇ ਪੰਜਾਬ ਦਾ ਤੇ Akali Dal ਦਾ ਬਾਦਲ ਪਰਿਵਾਰ ਨੇ ਨੁਕਸਾਨ ਕੀਤਾ।
ਜੀ ਜਥੇਦਾਰ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।